ਸੱਚ ਦੀ ਵਿਚਾਰ ਦੇ ਵਿੱਚ ਧਰਮ ਹੈ ਤੇ ਉਹ ਧਰਮ ਰਾਜ ਚਿੱਤਰਗੁਪਤ ਸਾਡੇ ਅੰਦਰ ਹੈ। ਜਦੋਂ ਸਾਡਾ ਕਿਸੇ ਸੱਚ ਦੇ ਨਾਲ ਮੁਕਾਬਲਾ ਹੁੰਦਾ ਏ, ਸਾਡੇ ਅੰਦਰ ਝੂਠ ਹੋਵੇ, ਅਸੀਂ ਉੱਥੇ ਕੰਬਦੇ ਹਾਂ ਕਿਤੇ ਮੇਰੀ ਇਹ ਗੱਲ ਫੜੀ ਨਾ ਜਾਵੇ। ਫਿਰ ਕਿੱਥੇ ਹੈ ਚਿੱਤਰਗੁਪਤ, ਕਿੱਥੇ ਹੈ ਧਰਮ? ਇੱਥੇ ਹੀ ਹੈ। ਸਾਰਾ ਕੁਝ ਇਸ ਜੀਵਨ ਦੇ ਵਿੱਚ ਹੀ ਹੈ। ਇੱਥੇ ਹੀ ਜਨਮ ਮਰਨ ਹੈ, ਇੱਥੇ ਹੀ ਧਰਮ ਰਾਜਾ ਤੇ ਇੱਥੇ ਚਿੱਤਰਗੁਪਤ ਹੈ। ਉੱਪਰ ਜਾ ਕੇ ਕੁਝ ਨਹੀਂ ਹੈਗਾ ਤੇ ਨਾ ਹੀ ਕਿਸੇ ਨੇ ਉੱਪਰ ਜਾ ਕੇ ਕਿਸੇ ਦਾ ਦੱਸਿਆ ਹੈ ਤੇ ਜਾਂ ਦੱਸਣਾ ਹੈ। ਇਹ ਤਾਂ ਪਖੰਡ ਜਿੰਨਾ ਮਰਜ਼ੀ ਕਰ ਲਓ ਧਰਮਾਂ ਦੇ ਨਾਂ ਤੇ। ਕੱਚ ਪਕਾਈ ਉੱਥੇ ਪਾਏ, ਨਾਨਕ ਗਿਆਂ ਜਾਪੇ ਜਾਏ। ਕੱਚੇ ਪੱਕੇ ਦੀ ਪਰਖ ਸਾਹਮਣੇ ਸੱਚ ਦੇ ਖੜਕੇ ਹੁੰਦੀ ਹੈ। ਜਿਹੜੇ ਬੇਈਮਾਨ ਹੁੰਦੇ ਲੋਕ ਨੇ, ਉਹ ਅਦਾਲਤ ਦੇ ਵਿੱਚ ਕੰਬ ਜਾਂਦੇ ਨੇ ਤੇ ਚੰਗੇ ਮਨੁੱਖਾਂ ਨੂੰ ਕੋਈ ਪਰਵਾਹ ਨਹੀਂ ਹੁੰਦੀ। ਜਿਨ੍ਹਾਂ ਨੇ ਕੋਈ ਚੜ੍ਹਦੀ ਕਲਾ ਵਾਲਾ ਕੰਮ ਕੀਤਾ ਹੋਵੇ, ਉਹ ਘਬਰਾਉਂਦੇ ਨਹੀਂ। ਸੁੱਖੇ ਜਿੰਦੇ ਵਾਂਗ ਜੱਜ ਨੂੰ ਧੰਨਵਾਦ ਦਿੰਦੇ ਨੇ ਵੀ ਧੰਨਵਾਦ ਤੇਰਾ, ਸਾਨੂੰ ਫਾਂਸੀ ਸਜ਼ਾ ਸੁਣਾਈ ਹੈ, ਆ ਲੈ ਮਿੱਠਾ ਮੂੰਹ ਕਰ। ਇਹ ਉਹੋ ਜਿਹੇ ਯੋਧੇ ਹੁੰਦੇ ਨੇ ਜਿਨ੍ਹਾਂ ਸੱਚ ਨੂੰ ਪ੍ਰਾਪਤ ਕਰ ਲਿਆ। ਝੂਠਿਆਂ ਵਾਸਤੇ ਇਹ ਬੜਾ ਔਖਾ ਹੈ। ਝੂਠੇ ਅੱਗੇ ਸਵਰਗ ਭਾਲਦੇ ਨੇ, ਸੱਚੇ ਇੱਥੇ ਜਿਉਂਦੇ ਜੀ ਸਵਰਗ ਬਣਾ ਦਿੰਦੇ ਨੇ। ਸੱਚਖੰਡ ਵਸੇ ਨਿਰੰਕਾਰ। ਜਿਨ੍ਹਾਂ ਦੇ ਅੰਦਰ ਲਗਾਤਾਰ ਸੱਚ ਚੱਲਦਾ ਏ, ਉਹ ਸੱਚਖੰਡ ਦੇ ਵਾਸੀ ਨੇ, ਤੇ ਜਿਨ੍ਹਾਂ ਦੇ ਅੰਦਰ ਝੂਠ ਚੱਲਦਾ ਏ, ਉਹ ਕਲਯੁੱਗ ਦੇ ਨਰਕ ਦੇ ਵਾਸੀ ਨੇ ਇੱਥੇ ਜਿਉਂਦੇ ਜੀ। ਸੋ ਗੁਰੂ ਪਾਤਸ਼ਾਹ ਕਿਰਪਾ ਕਰਨ।